ਲੱਗਦੀ ਆ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਪੰਜ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਗੱਬਣ ਚੈੱਕ ਪਾਸ ਨੇ, ਪਹਿਲੇ ਦੋ ਨੰਬਰ ਵਾਲੀਆਂ ਆ ਗੱਬਣ ਆ ਬਈ। ਤੇ ਜਿਸ ਪਿੰਡ ਚੋਂ ਬਈ ਵੀਡੀਓ ਬਣਾ ਰਹੇ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ, ਨੇੜੇ ਪਿੰਡ ਆ ਜਿਹੜਾ ਭਦੌੜ ਤੇ ਸਹਿਣਾ ਰਹਿ ਜਾਂਦੇ ਆ। ਮੋਬਾਈਲ ਨੰਬਰ ਬੋਲਿਓ ਬਈ।
ਚੁਰਾਨਵੇਂ ਛੇ ਸੌ ਚੁਰੰਜਾ
ਚੁਰਾਨਵੇਂ ਛੇ ਸੌ ਚੁਰੰਜਾ ਬਾਈ ਅੱਠ ਸੌ ਸੰਤਾਲੀ ਇਹ ਬਾਈ ਦਾ ਕੰਟੈਕਟ ਨੰਬਰ ਆ, ਨੋਟ ਕਰ ਲਓ ਬਈ, ਸਕਰੀਨ ਤੇ ਚੱਲ ਰਿਹਾ।
ਬਾਈ ਅੱਠ ਸੌ ਸੰਤਾਲੀ।
ਤੇ ਆਓ ਕਰ ਲੈਣੇ ਬਾਈ ਨਾਲ ਗੱਲਬਾਤ ਅੱਜ। ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਠੀਕ ਆ ਡਾਕਟਰ ਸਾਹਿਬ, ਬਹੁਤ ਵਧੀਆ,
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਰਿਹਾ ਡਾਕਟਰ।
ਠੀਕ ਹੈ,
ਦੂਜੇ ਫੋਨ ਤੇ ਹੀ ਆਪਣਾ ਨਾ ਮਾਲ ਉਹ ਸੇਲ ਹੋ ਗਿਆ।
ਠੀਕ ਹੈ ਜੀ।
ਹਾਂ, ਛੇ ਨੂੰ ਛੇ ਬੱਸੀਆਂ ਇੱਕ ਬੰਦਾ ਹੀ ਲੈ ਗਿਆ ਫਾਰਮ ਵਾਲਾ।
ਚੰਗੀਆਂ ਬਹੁਤ ਸੀ ਨਾ।
ਮੈਂ ਨਜਾਇਜ਼ ਚੰਗੇ ਬੱਚੇ ਸੀ ਡਾਕਟਰ, ਆਪਾਂ ਬੋਲੇ ਸੀ ਕਿ ਮੈਂ ਵੀਡੀਓ ਤੋਂ ਵੀ ਨਜਾਇਜ਼ ਚੰਗੇ ਆ, ਉਵੇਂ ਹੀ ਸੀਗੇ ਬੱਚੇ ਉਹ।
ਹੂੰ, ਇਹ ਵੀ ਸਹੀ ਗੱਲ ਆ।
ਬੰਦੇ ਕੋਲੇ ਆ ਕੇ ਸੌਦਾ ਕਰਕੇ ਮੁੜਿਆ ਲਾ ਵੀ ਦੂਜੇ ਫੋਨ ਤੇ ਆਪਣਾ ਸੌਦਾ ਹੋ ਗਿਆ ਸੀ।
ਹੂੰ, ਇਹ ਵੀ
ਤੇ ਫੋਨ ਇੰਨੇ ਕ ਆਏ ਉਹ ਬੱਸੀਆਂ ਦੇ, ਅਜੇ ਵੀ ਆਪਾਂ ਨੂੰ ਫੋਨ ਆਈ ਜਾਂਦੇ।
ਠੀਕ ਹੈ ਬਾਈ। ਹੂੰ, ਠੀਕ ਹੈ ਬਾਈ। ਹੂੰ, ਅੱਜ ਵੀ ਡਾਇਮੰਡ ਪੀਸ ਹੀ ਆ ਨਾ।
ਹਾਂ, ਨਜਾਇਜ਼ ਚੰਗਾ ਬੱਸੀਆਂ ਸੀ। ਅੱਜ ਤਾਂ ਬਸ ਆਪਾਂ ਗਾਹਕਾਂ ਦੇ ਕਹਾਊ ਡਾਇਮੰਡ ਪੀਸ, ਆਪਾਂ ਤਾਂ ਅੱਜ ਜੋ ਲੋੜ ਹੀ ਨਹੀਂ।
ਹੂੰ, ਸਹੀ ਗੱਲ ਆ ਬਾਈ।
ਚੜ੍ਹਦੇ ਵਿੱਚ ਚੜ੍ਹਦੀ ਬੱਸੀ ਮਿਲੂਗੀ ਅੱਜ, ਸਾਰੀਆਂ ਫਾਰਮਾਂ ਵਾਲੀਆਂ ਮਿਲਣੀਆਂ।
ਹੂੰ, ਠੀਕ ਹੈ ਬਾਈ।
ਹਾਂ, ਤੇ ਬਾਕੀ ਬੱਸੀਆਂ ਆਪਾਂ ਇਹਨਾਂ ਬਾਰੇ ਨਾ ਤਾਂ ਟੀਕਿਆਂ ਦਾ ਬੋਲਣਾ, ਇਹ ਗਾਹਕਾਂ ਨੇ ਆਪ ਹੀ ਬੋਲਣਾ ਵੀ ਸੱਚੂ ਵੀ ਵਾਕਈ ਬੱਸੀਆਂ ਜਾਂ ਤੱਕ ਬਣਾਈ ਵੀ ਹੈ, ਆਪਾਂ ਲੋਕਾਂ ਨੂੰ ਨਹੀਂ ਬਣਾਉਣੀ।
ਹੂੰ, ਠੀਕ ਆ। ਹੂੰ, ਸਹੀ ਗੱਲ ਆ ਬਾਈ। ਕਿਆ ਹੂੰ,
ਹਾਂ, ਬੱਸੀ ਦਿਖਾ ਦਿਆ, ਦੇਖ ਕਿੰਨੀ ਇੱਕ ਸਾਲ ਦੀ ਬੱਸੀ ਹੈ ਕੱਚੀ ਖੀਰੀ, ਤੇ ਨਾਸਾਂ ਦੇਖ ਗੁਲਾਬੀ।
ਕਿਆ ਬਾਤ ਹੈ। ਹੂੰ, ਇਧਰੋਂ ਸ਼ੁਰੂ ਕਰ ਲੈਣੇ ਆ ਬਾਈ, ਕੱਲੀ ਕੱਲੀ ਦਿਖਾਉਂਦੇ ਆ, ਕੋਈ ਚੱਕਰ ਨਹੀਂ।
ਹਾਂ,
ਤੇ ਕਿੰਨੇ ਟਾਈਮ ਦੀ ਗੱਭਣ ਬੱਚੀ?
ਇਹ ਡਾਕਟਰ ਹੈਗੇ ਸਾਢੇ ਤਿੰਨ ਮਹੀਨਿਆਂ ਦੀ ਚੈੱਕ ਪਾਸ।
ਸਾਢੇ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ।
ਹਾਂ ਹਾਂ, ਇਹ ਆਪਣੀ ਕਰਾਈ ਵੀ ਡਾਕਟਰ, ਠੀਕ ਆ।
ਠੀਕ ਆ ਬਾਈ, ਅਗਲਾ ਵੀ ਕਰਾ ਲਿਆ ਨਾ ਬਾਈ। ਹੂੰ ਹੂੰ
ਅਗਲਾ ਆਪਣੇ ਆਪਣੇ ਘਰੇ ਕਰਾ ਕੇ ਲਿਜਾ ਸਕਦਾ, ਆਪਣੇ ਘਰੇ ਗਾਰੰਟੀ ਹੈ।
ਹੂੰ, ਫੇਸ ਦੀ ਠੀਕ ਆ ਬਾਈ।
ਹਾਂ, ਮਹਾ ਡਾਕਟਰ ਕਿਸੇ ਪਾਸੋਂ ਬੱਸੀ ਹੱਥ ਨਹੀਂ ਧਰਾਉਂਦੀ।
ਫੇਸ ਦੀ ਬਿਊਟੀ ਕਮਾਲ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ, ਨਾਸਾਂ ਗੁਲਾਬੀ, ਗੱਬਣ ਚ।
ਨਾਸਾਂ ਗੁਲਾਬੀ ਡਾਕਟਰ, ਥਾਂ ਵੀ ਗੁਲਾਬੀ, ਚਾਰ ਚਾਰ ਥਾਂ ਮਿਲਣਗੇ।
ਠੀਕ ਆ ਬਾਈ।
ਹਾਂ, ਸਾਢੇ ਤਿੰਨਾਂ ਦੀ ਗੱਭਣ ਚੈੱਕ ਪਾਸ ਆਪਣੀ ਕਰਾ ਕੇ ਲਿਆਂਦੀ ਵੀ ਹੈ।
ਹੂੰ, ਠੀਕ ਆ ਬਾਈ। ਖੋਲ ਦੇ ਬਾਈ, ਮਾੜੀ ਤੋਰ ਦੇ।
ਹਾਂ,
ਥਣ ਚਾਰ ਹੀ ਆ, ਝੋਲੀ ਦਿਖਾ ਦੇ ਇੱਕ ਮਿੰਟ ਮਾੜੀ ਜਿਹੀ ਫੜੀ ਰੱਖੀ, ਝੋਲੀ ਦਿਖਾ ਦਿੰਦੇ।
ਚਾਰ ਥਾਂ ਡਾਕਟਰ, ਝੋਲੀ ਦਿਖਾ ਦਿੰਨੇ ਆ, ਫੜਦੀ ਮੜੀ ਮੂਹਰੋਂ। ਹਾਂ ਹਾਂ, ਇੱਕ ਨੰਬਰ ਡਾਕਟਰ ਬਾਲਾਂ ਵਾਲੀ।
ਇੱਕ ਨੰਬਰ ਝੋਲੀ ਆ ਲੈ, ਚਾਰ ਥਣ, ਕਿਆ ਬਾਤ ਆ ਬਈ।
ਹਾਂ, ਚਾਰ ਥਾਂ ਆ ਨਿਸ਼ਾਨ ਜੇ ਮੜੇ ਜੇ, ਇਹ ਵਹਿਮ ਵਾਲਾ ਕੰਮ ਨਹੀਂ, ਮਾੜੇ ਮਾੜੇ ਊਂ ਨਿਸ਼ਾਨੀ ਜੀ ਕਿਵੇਂ ਹੁੰਦੀ ਆ, ਉਹ ਆਪਾਂ ਅੱਗੇ ਵੀ ਦੱਸ ਦਿੰਦੇ ਹੁੰਦੇ ਆ।
ਹੂੰ, ਝੋਲੀ ਇੱਕ ਨੰਬਰ। ਹੂੰ, ਉਹਦਾ ਤਾਂ ਕੋਈ ਚੱਕਰ ਨਹੀਂਗਾ ਉਹਦਾ ਕੋਈ। ਹੂੰ, ਫੇਸ ਦੀ ਬਿਊਟੀ ਦੇਖੋ ਬਈ, ਕਮਾਲ ਦੀ ਆ, ਫੁੱਲ ਬਰੀਡ ਬਈ, ਗੱਬਣ ਚੈੱਕ ਪਾਸ।
ਨਜਾਇਜ਼ ਚੰਗੀ ਵੈਸੇ ਡਾਕਟਰ ਯਾਰ। ਹਾਂ,
ਤੇ ਮਾਂ ਦਾ ਕੀ ਰਿਕਾਰਡ ਆ ਵੈਸੇ?
ਮਾਂ ਦਾ ਬਈ ਮਾਲਕਾਂ ਨੇ ਆਪਾਂ ਨੂੰ ਪੈਂਤੀ ਲੀਟਰ ਦਾ ਦੱਸਿਆ, ਸਾਰੀਆਂ ਗਾਂਗਾਂ ਇੱਕੇ ਘਰੋਂ ਬੱਸੀਆਂ ਲਈਆਂ ਇਹ।
ਠੀਕ ਆ ਬਾਈ,
ਹਾਂ, ਤੇ ਕਿਹੜੇ ਹਿਸਾਬ ਨਾਲ ਬੱਸੀਆਂ ਡਾਕਟਰ, ਆਪਾਂ ਕੁਛ ਨਹੀਂ ਦੱਸਣਾ ਕਿਹੜੇ ਹਿਸਾਬ ਨਾਲ ਬੱਸੀਆਂ।
ਪਰ ਆਪਾਂ ਦੱਸਣਾ ਕੋਈ ਨਹੀਂ ਰਿਕਾਰਡ ਹਨਾ ਬਾਈ, ਉਹ ਅੱਗੇ ਸੇਵਾ ਦਾ ਹਾਂ।
ਇਹਨਾਂ ਨੂੰ ਪੈਂਤੀ ਲੀਟਰ ਕੋਈ ਮਿਹਣੇ ਨਹੀਂ, ਚੜ੍ਹਦੇ ਸਿਆਲ ਬੱਸੀਆਂ ਨੇ ਸੂ ਪੈਣਾ।
ਹੂੰ ਸਹੀ ਆ ਬਾਈ।
ਹਾਂ, ਸਾਢੇ ਪੰਜ ਪੰਜ ਮਹੀਨੇ ਰਹਿ ਗਏ ਬੱਸੀਆਂ ਦੇ ਸੂਣ ਚ।
ਹੂੰ ਸਹੀ ਗੱਲ ਆ ਬਾਈ। ਲੈ ਕੁਆਲਿਟੀ ਚੈੱਕ ਕਰੋ, ਫੇਸ ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਤੋਰ ਦੇ ਮਾੜੀ ਜੀ।
ਬਾਕੀ ਯਾਦ ਦਿਖਾ ਯਾਰ ਬੱਸੀ ਦੀ ਨਜਾਇਜ਼ ਚੰਗੀ, ਜਿਹੜਾ ਖਵਾ ਦੇ ਮੜਾ ਜਾਂ ਇਹਨੂੰ। ਹਾਂ, ਨਜਾਇਜ਼ ਚੰਗੀ ਬੱਸੀ ਡਾਕਟਰ, ਦੇਖ ਬੋਦੀ ਬਾਦੀ ਦੇਖ ਕਿਵੇਂ ਬੱਸੀ ਦੇ, ਬੜਾ ਦਿਖਾ ਦੇ ਡਾਕਟਰ, ਕੁਆਲਿਟੀ ਤੈਨੂੰ ਦੱਸਿਆ ਕੀ ਸੀ।
ਹੂੰ ਕਿਆ ਬਾਤ ਆ, ਕੁਆਲਿਟੀ ਵਾਲੀ ਯਾਰ ਬੱਚੇ ਦੀ ਹਨਾ। ਤੇ ਦੰਦਾਂ ਚੋਂ ਖੀਰੀ ਆ ਇਹ?
ਇਹ ਡਾਕਟਰ ਦੋ ਦੰਦ ਬੱਸੀ, ਦੋ ਦੰਦ ਆ।
ਦੋ ਦੰਦ ਆ, ਦੋ ਦੰਦ ਆ।
ਆਪਾਂ ਦੰਦ ਚੈੱਕ ਕਰਾਵਾਂਗੇ ਵੀਡੀਓ ਤੇ।
ਓਕੇ ਬਾਈ।
ਹਾਂ ਹਾਂ, ਆਪਾਂ ਉਹ ਨਹੀਂ ਕੰਮ ਕਰਨਾ।
ਹੂੰ
ਬਾਕੀ ਮੂੰਹ ਮਾਂ ਦਿਖਾ ਯਾਰ ਬੱਸੀ ਦਾ, ਅੱਖ ਪੁਣਾ ਬੱਸੀ ਦਾ।
ਕੁਆਲਿਟੀ ਵਾਲੀ ਆ ਹਨਾ, ਮੂੰਹੋਂ ਬੋਲਦੀ ਆ।
ਮੈਂ ਕਿਹਾ ਯਾਰ ਆਪ ਬੋਲਣ ਦੀ ਲੋੜ ਨਹੀਂ, ਦੇਖ ਬੱਸੀ ਆ।
ਹੂੰ
ਬਾਕੀ ਬੋਦੀ ਬਾਦੀ ਦੇ ਬੱਸੀ ਦੇ ਬਣੀ,
ਜਿੰਨੀ ਤਾਰੀਫ ਕਰ ਲਾ ਉਨੀ ਥੋੜੀ ਆ ਕਿ ਨਹੀਂ?
ਜਿੰਨੀ ਤਾਰੀਫ ਕਰ ਲੈ ਡਾਕਟਰ ਉਹਨੂੰ ਵੀ ਥੋੜੀ ਆ। ਜੇ ਕਿਸੇ ਸੇਵਾ ਵਾਲੇ ਬੰਦੇ ਕੋਲੇ ਜਾਂਦੀ ਆ ਬੱਸੀ, ਪੰਜ ਮਹੀਨਿਆਂ ਦੇ ਸਾਢੇ ਪੰਜਾਂ ਦੇ ਵਿੱਚ ਸਵਾ ਲੱਖ ਦੀ, ਡੇਢ ਲੱਖ ਦੀ ਪੱਕੇ ਹੱਥੋਂ ਸਿੱਟਵੀਂ ਬੱਸੀ ਆ, ਮੰਨਣੀ ਪਊ।
ਹੂੰ ਸਹੀ ਆ। ਹੂੰ ਸਹੀ ਗੱਲ ਆ ਬਾਈ, ਮੰਨਣੀ ਪਊ ਬਾਈ।
ਹਾਂ, ਪ੍ਰਿੰਟ ਬਾਕੀ ਮਿਲਦਾ ਬਹੁਤ ਘੱਟ ਆ।
ਕਿਉਂ ਪ੍ਰਿੰਟ ਪ੍ਰਿੰਟ ਹਾਂ ਵੀ ਲੰਮੀ ਲੰਮੀ ਬਹੁਤ ਆ ਯਾਰ,
ਮਾ ਡਾਕਟਰ ਕਿਸੇ ਪਾਸੋਂ ਹੱਥ ਨਹੀਂ ਕਰਾਉਂਦੇ, ਕੱਦ ਵੀ ਫੁੱਲ ਹੈ।
ਫੁੱਲ ਆ ਗਿਆ ਬਾਈ।
ਹਾਂ ਫੁੱਲ, ਹਾਂ ਗੇੜਾ ਲਵਾ ਦੇ ਮੜਾ ਫੇਰ ਦੁਬਾਰੇ।
ਗੇੜਾ ਜਿਹਾ ਦਬਾ ਦੇ ਫਿਰ ਬੰਨ, ਕੋਈ ਚੱਕਰ ਨਹੀਂ। ਹਾਂ, ਕੁਆਲਿਟੀ ਇੱਕ ਨੰਬਰ ਲੈ, ਤੋਰਾ ਚੈੱਕ ਕਰਵਾ ਨੇ।
ਮਾ ਡਾਕਟਰ ਨਹੀਂ ਆਇਆ ਚੰਗਾ ਬੱਚਾ ਆਪਾਂ ਤੂੰ ਬੱਚੇ ਚੰਗੇ ਜ਼ਿਆਦੇ ਦੇ ਪਿੰਡਾ ਪੁੰਡਾ ਕਿਵੇਂ ਸਲੀਨ ਵਰਗਾ ਪਿਆ ਯਾਰ ਬੱਚੀ ਦਾ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ ਯਾਰ।
ਹੂੰ
ਬਾਕੀ ਝੋਲੀ ਇੱਕ ਨੰਬਰ, ਫੇਸ ਬੋਦੀ ਬਾਦੀ ਸਨੱਖ ਪੁਣਾ ਫੁੱਲ, ਗੱਬਣ ਚੈੱਕ ਪਾਸ ਹੋਈ ਵੀ ਆ।
ਮੈਂ ਕਿਹਾ ਇੱਕ ਨੰਬਰ ਡਾਕਟਰ, ਆਪਾਂ ਲੁਕਾਉਣਾ ਕੁਛ ਵੀ ਨੀ, ਅੱਗੇ ਵੀ ਨਹੀਂ ਲੁਕਾਉਂਦੇ। ਇੱਕ ਪਾਸ ਆ।
ਹੂੰ ਤੇ ਮੁੱਲ ਮੁੱਲ ਕੀ ਰਹੂ ਇਹਦਾ?
ਬਾਕੀ ਮੂੰਹ ਦਿਖਾ ਸਮਾਰ ਕੇ। ਮੁੱਲ ਡਾਕਟਰ ਫੋਨ ਤੇ ਕਰਾਂਗੇ ਆਪਾਂ।
ਜਾਇਜ਼ ਹੀ ਹੋ।
ਹਾਂ, ਅੱਗੇ ਵੀ ਜਾਇਜ਼ ਹੁੰਦਾ, ਤਾਂ ਹੀ ਆਪਣਾ ਸਾਰਾ ਮਾਲ ਸੇਲ ਹੁੰਦਾ ਨਾ।
ਠੀਕ ਆ ਬਾਈ। ਹੂੰ
ਹੁਣ ਇੱਕ ਬੰਦਾ ਸੀਏ ਲੈ ਗਿਆ, ਉਹਨੂੰ ਮੁੱਲ ਜਾਇਜ਼ ਲੱਗੇ ਤਾਂ ਹੀ ਲੈ ਕੇ ਗਿਆ।
ਠੀਕ ਆ, ਸਹੀ ਗੱਲ ਆ ਬਾਈ।
ਉਹ ਕਹਿੰਦਾ ਕਿਵੇਂ ਬਰੀਡ ਦੀਆਂ ਮੰਗਦੇ ਬਈ ਬੱਸੀਆਂ ਉਵੇਂ ਆ।
ਹੂੰ ਸਹੀ ਗੱਲ ਆ, ਇੱਕ ਨੰਬਰ ਚੀਜ਼ ਆ ਬਾਈ।
ਹਾਂ, ਇੱਕ ਨੰਬਰ ਬੱਸੀਆਂ ਸੀਗੀਆਂ ਆਪਣੀਆਂ ਉਹ। ਹਜੇ ਵੀ ਫੋਨ ਆਉਂਦੇ ਡਾਕਟਰ।
ਸਹੀ ਆ ਬਾਈ।
ਹਾਂ, ਚੰਗੀ ਚੀਜ਼ ਦਾ ਡਾਕਟਰ ਮੁੱਲ ਪੈਣਾ ਹੀ ਪੈਣਾ।
ਹੂੰ ਚੰਗੀ ਚੀਜ਼ ਦਾ ਤਾਂ ਖੈਰ ਗਾਹਕ ਸੌ ਆ ਹਨਾ।
ਬਾਕੀ ਦੰਦ ਦਿਖਾ ਦੇ।
ਹੂੰ ਸਹੀ ਆ, ਦੰਦ ਜ਼ਰੂਰ ਚੈੱਕ ਕਰਵਾ ਨੇ, ਦੋ ਦੰਦ ਹੈ।
ਹਾਂ, ਉਮਰ ਬਹੁਤ ਛੋਟੀ ਹੈ, ਬਸ ਦੋ ਦੰਦ ਡਾਕਟਰ ਆ ਚੈੱਕ ਕਰਾ ਦੇ।
ਹੂੰ ਕਿਆ ਬਾਤ, ਨਹੀਂ ਸਹੀ ਹੈ।
ਹਾਂ, ਨਾ ਆਪਾਂ ਅੱਗੇ ਝੂਠ ਮਾਰਿਆ ਨਾ ਮਾਰ।
ਹਾਂ ਓਕੇ ਆ, ਦੋ ਦੰਦ, ਬਰੀਡ ਵਾਲੀ ਯਾਰ ਬੱਚੀ ਤੇ ਬਾਈ।
ਹਾਂ, ਬਰੀਡ ਦਾ ਡਾਕਟਰ ਯਾਰ ਇੰਨੀ ਬਰੀਕ ਆ ਬੱਸੀ, ਬੋਲਣੇ ਆਪਾਂ ਨੂੰ ਲੋੜ ਹੀ ਸਣੱਖ ਪੁਣਾ ਬੱਸੀ ਦਾ, ਤੂੰ ਐ ਮੰਨ ਵੀ ਨੁਗਰੀ ਘੋੜੀ ਦਾ ਬਸੇਰਾ ਹੀ ਹੈ ਨਹੀਂ।
ਹੂੰ ਸਹੀ ਗੱਲ ਆ। ਹੂੰ ਸਹੀ ਗੱਲ ਆ ਬਾਈ, ਬਾਹਲੀ ਕੁਆਲਿਟੀ ਆ ਕਰਮ ਵਾਲੀ।
ਹਾਂ, ਬਾਈ ਕੁਆਲਿਟੀ ਆ ਬੱਸੀ ਜ਼ਿਆਦੇ। ਤੇ ਬਾਕੀ ਕੱਦ ਵੀ ਡਾਕਟਰ ਬਹੁਤ ਆ।
ਹਾਂ ਚੌੜੀ ਚੌੜੀ ਦੇਖ, ਕੱਦ ਵੀ ਬਹੁਤ ਆ। ਸਹੀ।
ਹਾਂ, ਕੱਦ ਬਹੁਤ ਹੈਗਾ।
ਹੂੰ
ਹਾਂ, ਨਜਾਇਜ਼ ਕੱਦ ਆ ਬੱਸੀ ਦਾ। ਬਾਕੀ ਇਹ ਪ੍ਰਿੰਟ ਤੈਨੂੰ ਪਤਾ ਹੀ ਹੈ ਮਿਲਦਾ ਨਹੀਂ।
ਅੱਗੇ ਮਿਲਦਾ ਨਹੀਂ। ਅੱਗੇ ਵੀਰੇ ਦੋ ਨੰਬਰ, ਇਹ ਕਿੰਨੇ ਟਾਈਮ ਦੀ ਗੱਭਣ?
ਇਹ ਦੋ ਨੰਬਰ ਤੇ ਆ ਗਈ, ਸਾਢੇ ਤਿੰਨਾਂ ਦੀ ਡਾਕਟਰ ਗੱਭਣ, ਇੱਕ ਪਾਸ ਆਪਾਂ ਕਰਾ ਕੇ ਠੰਡਾ ਟੀਕਾ ਲਵਾ ਕੇ ਲਿਆਏ ਆ।
ਚੈੱਕ ਪਾਸ ਆ। ਓਕੇ
ਹਾਂ, ਅਗਲਾ ਆਪਣੇ ਘਰੋਂ ਲਵਾ ਕੇ ਲਿਜਾ ਸਕਦਾ, ਇੱਕ ਕਰਾ ਲੇ, ਆਪਣੀ ਗਾਰੰਟੀ ਹੈ।
ਠੀਕ ਆ ਬਾਈ। ਹੂੰ ਦੰਦੋਂ ਖੀਰੀ ਆ।
ਤੇ ਦੰਦੋਂ ਡਾਕਟਰ ਖੀਰੀ ਹੈ, ਖੀਰੀ ਖੀਰੀ ਨੇ ਸੂਪ ਪੈਣਾ ਡਾਕਟਰ ਬੱਸੀ ਨੇ।
ਹੂੰ ਦੰਦੋਂ ਬਾਈ ਖੀਰੀ ਆ, ਦਾ ਦੰਦ ਚੈੱਕ ਕਰਵਾਣੇ, ਜਮਾ ਖੀਰੀ ਆ ਬਾਈ।
ਹਾਂ, ਅਜੇ ਵਿੱਥ ਵੀ ਨਹੀਂ ਪਈ ਤੇ ਬੱਸੀ ਪੂਰੇ ਸਾਲ ਦੀ ਹੋਈ ਹੈ ਹਜੇ।
ਓਕੇ ਸਹੀ ਆ, ਸਹੀ ਆ ਬਾਈ। ਹਾਂ ਕੱਦ ਦੇਖਣਾ, ਬਰੀਡ ਚੈੱਕ ਕਰ।
ਤੇ ਬੱਸੀ ਦਾ ਕੱਦ ਦੇਖ। ਹਾਂ, ਅਗਲਾ ਕਹਿੰਦਾ ਨਾ ਫਾਰਮ ਵਾਲੀਆਂ, ਫਾਰਮ ਵਾਲੀਆਂ ਇਹ ਚੀਜ਼ਾਂ ਹੁੰਦੀਆਂ।
ਹੂੰ ਨਾਸਾਂ ਗੁਲਾਬੀ, ਫੁੱਲ ਬਰੀਡ, ਫੁੱਲ ਕੱਦ, ਪੂਰੀ ਪਲੀ ਵੀ ਕਰਮ ਵਾਲੀ, ਉੱਤੋਂ ਪੱਧਰ ਜਮਾ।
ਹਾਂ, ਕੱਦ ਦੇਖ ਬੱਸੀ ਦਾ ਤੂੰ, ਪੂਰੇ ਸਾਲ ਦੀ ਇੱਕ ਦੀ
ਹੂੰ ਕੁਆਲਿਟੀ ਵਾਲੀ ਹੈ ਯਾਰ ਕਰਮ ਵਾਲੀ,
ਕੁਆਲਿਟੀ ਦਾ ਡਾਕਟਰ ਦਾ ਅੱਜ ਤੂੰ ਬਸ ਪੁੱਛੀ ਨਾ, ਸਿਰਾ ਹੋਇਆ ਪਿਆ।
ਆਹ ਚੀਜ਼ਾਂ ਨਹੀਂ ਮਿਲਦੀਆਂ ਕਿ ਨਹੀਂ ਬਈ?
ਹਾਂ, ਇਹ ਚੀਜ਼ਾਂ ਡਾਕਟਰ ਮਿਲਦੀਆਂ ਨਹੀਂ।
ਹਾਂ ਕੱਲਾ ਪੈਸਾ ਨਹੀਂ ਮੈਟਰ ਕਰਦਾ, ਇਹ ਚੀਜ਼ਾਂ ਨਹੀਂ ਮਿਲਦੀਆਂ।
ਬਾਕੀ ਬੱਸੀ ਦਾ ਤੋਰਾ ਤਾਰਾ ਤੂੰ ਐਂ ਦੇਖ, ਮੱਲਾਂ ਵਾਂਗੂ ਤੁਰਦੀ ਹੈ ਬੱਸੀ।
ਹਾਂ
ਪਲੀਆਂ ਮੈਂ ਬਹੁਤ ਜ਼ਿਆਦੇ ਆ।
ਕਿਆ ਬਾਤ ਹੈ ਯਾਰ, ਡਾਇਮੰਡ ਪੀਸ ਆ ਬਈ, ਡਾਇਮੰਡ ਪੀਸ ਆ, ਗੱਬਣ ਨੇ, ਚੈੱਕ ਪਾਸ ਨੇ, ਕੁਆਲਿਟੀ ਇੱਕ ਨੰਬਰ।
ਹਾਂ, ਡਾਇਮੰਡ ਪੀਸ ਆ ਯਾਰ ਡਾਕਟਰ, ਦੇਖ ਤੂੰ ਦੇਖ ਇੱਕ ਨੰਬਰ ਡਾਕਟਰ, ਅੱਜ ਕੁਆਲਿਟੀ ਦਾ ਤਾਂ ਸਿਰਾ ਹੋਇਆ ਪਿਆ ਜਮਾ।
ਕਿਆ ਬਾਤ। ਹੂੰ, ਬਾਕੀ ਰਿਕਾਰਡ ਵੀ ਸਾਰਾ ਚੰਗਾ ਬਾਈ ਕਹਿੰਦਾ, ਆਪਾਂ ਕੋਈ ਸੀਮਣ ਦਾ ਨਹੀਂ ਦੱਸਣਾ, ਠੀਕ ਹੈ ਕਿ ਨਹੀਂ?
ਰਿਕਾਰਡ ਬਾਈ ਆਪਾਂ ਸੀਮਨ ਦਾ ਨੇ ਆਪੇ ਦੱਸਣਗੀਆਂ ਕਰਮਾਂ ਵਾਲੀਆਂ, ਇਹ ਆਪੇ ਬੋਲਣਗੀਆਂ ਕਿ ਮੈਂ ਅੱਗੇ ਆਪਣੇ ਜਾਨਵਰ ਆਪ ਬੋਲਦੇ, ਆਪਾਂ ਤੋਂ ਝੂਠ ਨਹੀਂ ਪਾਈਦਾ।
ਬੱਚੇ ਆਪ ਬੋਲਣਗੇ, ਠੀਕ ਹੈ ਕਿ ਨਹੀਂ?
ਹਾਂ ਜੀ, ਆਪਾਂ ਮਾਰਨਾ।
ਹੂੰ, ਸਹੀ ਸਹੀ ਆ ਬਾਈ।
ਬਾਕੀ ਕਿਸੇ ਪਾਸੋਂ ਬੱਸੀ ਹੱਥ ਧਰਾਉਂਦੇ ਹੋਏ ਆਪਣੀ ਜ਼ਿੰਮੇਵਾਰੀ ਹੈ। ਆਹ ਚੀਜ਼ ਤਾਂ ਡਾਕਟਰ ਮਿਲਦੀ ਕੋਈ ਨਹੀਂ, ਆਪਾਂ ਅੱਗੇ ਵੀ ਲਿਆਉਂਦੇ ਆ ਬੱਸ।
ਹੂੰ, ਲੈ ਸਹੀ ਗੱਲ ਆ ਬਾਈ।
ਗੁਲਾਬੀ ਨਾਸਾਂ, ਗੁਲਾਬੀ ਥਾਣਾ, ਚਾਰ ਥਾਣਾਗੇ ਤੇ ਬਾਕੀ ਪਲੀਆਂ ਮੈਂ ਇੱਕ ਸਾਲ ਦੀ ਬੱਸੀ ਸਾਢੇ ਤਿੰਨ ਮਹੀਨੇ ਦੀ ਗੱਭਣ ਹੋਈ ਫਿਰਦੀ ਹੈ, ਕਿਉਂਕਿ ਕਲਾ ਬੱਸੀ ਤਾਂ ਹੀ ਹੈ ਨਾ।
ਹੂੰ, ਸਹੀ ਗੱਲ ਆ ਬਾਈ, ਸਹੀ ਗੱਲ, ਤਾਂ ਹੀ ਹੈ ਨਾ। ਬਾਕੀ ਪਲੀ ਵੀ ਹੈ ਯਾਰ, ਕੋਈ ਲਿੱਸੀ ਨਹੀਂ ਲਾਮੀ ਨਹੀਂ ਹਨਾ।
ਹਾਂ, ਪਲੀ ਵੀ ਡਾਕਟਰ ਬਾਹਲੀ ਜ਼ਿਆਦੇ ਜ਼ਿਆਦੇ ਪਲੀ ਵੀ ਹੈ। ਤੂੰ ਹੋਰ ਦੇ ਇੱਕ ਬੰਦੇ ਤੋਂ ਲੰਗਾ, ਸ਼ੌਂਕ ਦਾ ਕੋਈ ਮੁੱਲ ਨਹੀਂ।
ਹੂੰ ਹੂੰ,
ਬੰਦੇ ਨੇ ਬਾਹਰ ਜਾਣਾ, ਆਪਾਂ ਨੂੰ ਕਿਹਾ, ਆਪਾਂ ਨੂੰ ਨਹੀਂ ਪਤਾ ਵੀ ਉਹਨੂੰ ਕਿੱਧਰ ਜਾਣਾ ਮੁੰਡੇ ਨੇ, ਆਪਣੇ ਮੁੰਡੇ ਵਰਗਾ ਹੀ।
ਸਹੀ ਗੱਲ ਆ ਬਾਈ। ਹੂੰ ਹੂੰ,
ਸਾਰੀਆਂ ਦੇ ਕਾਲੇ ਧਾਗੇ ਬੰਨੇ ਵੇ ਲੱਤਾਂ ਨੂੰ, ਆਪਦੇ ਬੰਨੇ ਵੇ, ਆਪਾਂ ਨੂੰ ਕੋਈ ਬੰਨੇ।
ਸਹੀ ਗੱਲ ਆ ਬਾਈ। ਓਕੇ।
ਹਾਂ, ਆਪੇ ਬੰਨੇ ਵੇ, ਤੂੰ ਕੱਲੀ ਕੱਲੀ ਬੱਸੀ ਦੇ ਦਿਖਾ ਦੇ।
ਹੂੰ,
ਕਹਿੰਦਾ ਬਾਈ ਸ਼ੌਂਕ ਨਾਲ ਰੱਖਣਾ ਮੈਂ, ਹੁਣ ਮਜਬੂਰੀ ਹੋ ਗਈ।
ਸਹੀ ਗੱਲ ਆ ਵੀ ਧਾਗੇ ਬੰਨੇ ਹੋਏ ਆ ਲੱਤਾਂ ਨੂੰ।
ਹਾਂ, ਸ਼ੌਂਕ ਨਾਲ ਆਪੇ ਉਹਦੇ ਬੰਨੇ ਬਈ, ਆਪਾਂ ਕੋਈ ਧਾਗਾ ਨਹੀਂ ਬੰਨਿਆ।
ਹੂੰ,
ਅਗਲਾ ਕਹਿੰਦਾ ਪਤਾ ਆਪ ਬੰਨੀ ਬੈਠੇ ਆ।
ਸਹੀ ਗੱਲ ਆ।
ਹਾਂ, ਇੱਕ ਬੰਦੇ ਤੋਂ ਲਈਆਂ, ਸਾਰੀਆਂ ਦੇ ਸਾਰੀਆਂ ਧਾਗੇ ਕਾਲੇ ਆਏ ਆ।
ਠੀਕ। ਹੂੰ, ਸਹੀ ਆ, ਮਜਬੂਰੀ ਆ, ਚਲੋ ਹੋ ਜਾਂਦੀਆਂ ਬਈ ਸੌ ਪ੍ਰਤੀਸ਼ਤ।
ਸ਼ੌਂਕ ਨਾਲ ਕਹਿੰਦਾ ਮਜਬੂਰੀ ਆ। ਹਾਂ, ਬਾਕੀ ਥਾਣ ਦਿਖਾ ਡਾਕਟਰ ਇਹਦੇ ਬੱਚੀ ਦੇ, ਝੋਲੀ ਦਿਖਾਉਣਾ ਹੀ ਰਹਿੰਦੀ ਹੈ ਬੱਚੀ ਦੀ, ਮੂਹਰੋਂ ਫੜੀ ਆਪਾਂ ਦਿਖਾ ਦੇ ਟਿਕਾ ਕੇ ਆ।
ਹੂੰ, ਝੋਲੀ ਚੈੱਕ ਕਰਵਾ ਨੇ। ਲੈ ਕਿਆ ਬਾਤ, ਝੋਲੀ ਇੱਕ ਨੰਬਰ ਹੈ ਨਾ, ਚਾਰ ਥਣ ਬਈ, ਕੱਲਾ ਕੱਲਾ।
ਇੱਕ ਨੰਬਰ ਡਾਕਟਰ। ਹਾਂ, ਇੱਕ ਸਾਲ ਦੀ ਬੱਸੀ ਹੈ ਹਜੇ।
ਹੂੰ, ਚੌੜੀ ਚੂੜੀ ਦੇਖ ਪਿੱਛੇ ਤੋਂ।
ਮੈਂ ਕਿਹਾ ਚੌੜੀ ਵਾਲਾ ਡਾਕਟਰ ਸਿਰੇ ਹੋਇਆ ਪਿਆ।
ਸਹੀ ਗੱਲ ਆ, ਕੁਆਲਿਟੀ ਬਾਹਲੀ ਆ ਕਰਮਾਂ ਦੀ, ਪ੍ਰਿੰਟ ਬਰੀਟ ਓਕੇ ਆ ਬਈ।
ਹਾਂ, ਫਾਰਮਾਂ ਬੱਸਾਂ ਵਾਲਾ ਕਹਿ ਹੁੰਦਾ, ਫਾਰਮਾਂ ਇਹ ਹੈ, ਫਾਰਮ ਵੀ ਉਹਦਾ ਆਪਣੇ ਉਹੀ ਛੋਟਾ ਬੱਸੀਆਂ ਬੰਨੀਆਂ ਹੋਈਆਂ ਸੀ, ਖੁੱਲੀ ਖਾਲੀ ਕੋਈ ਨਹੀਂ।
ਸਹੀ ਆ ਬਈ। ਹੂੰ, ਓਕੇ।
ਆਪਾਂ ਉਹ ਵੀ ਗੱਲ ਝੂਠ ਨਹੀਂ ਮਾਰਨਾ।
ਹੂੰ,
ਤਲਿਆਰੇ ਪਏ ਵੀ ਤੇ ਸਾਰੀਆਂ ਦੇ ਇੱਥੇ ਦਾਗ ਆ।
ਸਹੀ ਗੱਲ ਆ ਬਈ। ਹੂੰ,
ਤੇ ਬਾਕੀ ਹੁਣ ਛੇ ਵਾਰ ਦੱਸਦੀ ਇਹਨਾਂ ਦੀ, ਠੀਕ ਆ ਨਾ?
ਸਹੀ ਗੱਲ ਆ ਬਈ। ਹੂੰ, ਸਾਂਭੀਆਂ ਵੀ ਚੰਗੀਆਂ ਯਾਰ।
ਐਵੇਂ ਆਪਾਂ ਕਹਿੰਦੇ ਉਹ ਖੁੱਲੀਆਂ ਭੱਜੀਆਂ ਫਿਰਦੀਆਂ ਐ ਫਿਰਦੀਆਂ ਸੀ, ਨਾ ਤਾਂ ਆਪਾਂ ਅੱਗੇ ਝੂਠ ਮਾਰਿਆ ਨਾ ਹੁਣ ਮਾਰਨਾ।
ਹੂੰ, ਸਹੀ ਗੱਲ ਆ ਬਈ।
ਤੇ ਸੇਵਾ ਬੱਸੀਆਂ ਤੇ ਆਪਾਂ ਨੂੰ ਬੋਲਣ ਦੀ ਲੋੜ ਨਹੀਂ।
ਹੂੰ, ਅੱਗੇ ਤਿੰਨ ਨੰਬਰ ਆ ਗਿਆ, ਡਾਇਮੰਡ ਪੀਸ ਹਨਾ, ਪਲੀ ਵੀ ਵਾਲੀ ਆ ਯਾਰ ਕਰਮਾਂ ਦੀ।
ਬਸ ਤਿੰਨ ਨੰਬਰ ਤੇ ਆ ਗਿਆ ਡਾਕਟਰ, ਸਿਰਾ ਆ ਗਿਆ ਜਮਾ, ਡਾਇਮੰਡ ਪੀਸ ਹੈਗਾ ਡਾਕਟਰ ਜਮਾ। ਮੈਂ ਕਿਹਾ ਯਾਰ ਇਹਦੇ ਬਾਰੇ ਤਾਂ ਬੋਲ ਨਾ, ਇੱਕ ਸਾਲ ਦੀ ਬੱਸੀ ਆ, ਕਿਆ ਬਾਤ ਆ ਯਾਰ, ਕੀ ਚੀਜ਼ ਆ, ਮੈਨੂੰ ਸਮਝ ਨਹੀਂ ਆਈ ਇੰਨੀ ਬੱਸੀ ਚੰਗੀ।
ਠੀਕ ਆ, ਦੰਦੋਂ ਖੀਰੀ।
ਤੈਨੂੰ ਦੰਦ ਦਿਖਾਈ ਮੜੇ ਇੱਕ ਇਹਦੇ ਬੱਸੀ ਦੇ।
ਹੂੰ, ਪਲੀ ਵੀ ਬਾਹਲੀ ਆ, ਜਾਨ ਜੂਨ ਬਾਹਲੀ ਆ ਕਰਮ ਵਾਲੀ ਚ, ਜਮਾ ਜਮਾ ਖੀਰੀ ਆ।
ਬਸ ਓਏ, ਮੈਂ ਕਿਹਾ ਡਾਕਟਰ ਦੇਖੀ ਦੰਦਾਂ ਦੀ ਵਿੱਥ ਵੀ ਨਹੀਂ ਪਈ ਹਜੇ ਹੈ।
ਕਿਆ ਬਾਤ ਆ ਬਈ।
ਇਹਦੇ ਤੂੰ ਕੱਦ ਦੇਖ ਯਾਰ ਬੱਸੀ ਦਾ।
ਹਾਂ, ਲੈ ਬੋਦੀ ਵਾਦੀ ਪੂਰੀ ਚੰਗੀ, ਸਨਕ ਪਾਉਣਾ ਫੁੱਲ।
ਮੈਂ ਕਿਹਾ ਯਾਰ ਡਾਕਟਰ ਦੇਖ ਬੱਸੀ ਪਲੀ ਵੀ ਦਿਖਾ, ਤਾਂ ਤੋਂ ਦਿਖਾਈ ਬੱਸੀ ਮੜੀ ਕਰੇ ਮੰਜਾ ਰਹਿੰਦਾ ਬੱਸੀ ਤੇ।
ਸਹੀ ਗੱਲ, ਪਲੀ ਵੀ ਬਾਹਲੀ ਆ ਯਾਰ ਹਨਾ, ਚੌੜੀ ਚੌੜੀ ਦੇ।
ਦੇਖ ਦੇਖ, ਬਾਕੀ ਝੋਲੀ ਦਿਖਾ ਮੜੀ ਜੀ, ਫਿਰ ਜੇ ਨਾ ਗੱਭਣਾ ਵਾਂਗੂ ਲਈ ਝੋਲੀ।
ਹੂੰ, ਕਿਆ ਮੈਂ ਕਹਿੰਦਾ ਕਿਆ ਬਾਤਾਂ ਯਾਰ,
ਆਲਾ ਕਹਿੰਦਾ ਬਈ ਪੈਸੇ ਲਾ ਜਾਗੇ ਜਾਨਵਰ ਲੈਣੇ ਆ ਡਾਕਟਰ, ਇਹੋ ਜਿਹੇ ਜਾਨਵਰ ਪਾਉਂਦੇ ਫਾਰਮਾਂ 'ਚ ਮੁੱਲ
ਸਹੀ ਗੱਲ ਆ ਬਾਈ। ਹੂੰ,
ਦੋ ਸਵਾ ਦੋ ਲੱਖ ਦੀ ਬੈਠ ਨੇ ਤਿਆਰ ਹੋਣਾ ਕਿਤੇ ਹੋਊਗੀ, ਕੋਈ ਬੋਲੇ ਲੋ।
ਜਮਾ ਹੋ ਜੂ ਬਾਈ, ਜਮਾ ਹੋ।
ਦੇਖ ਬੱਸੀ ਇਹ ਚੰਗੀ, ਦੁਬਾਰੇ ਤੋਰੀ ਫੇਰ ਉਧਰ ਨੂੰ ਡਾਕਟਰ ਤੂੰ
ਹਾਂ, ਕਿਆ ਬਾਤ, ਬਾਹਲੀ ਕੁਆਲਿਟੀ ਆ ਕਰਮ ਵਾਲੀ ਚ ਬਾਈ ਦੀ ਗੱਲ ਸਹੀ ਆ, ਚੰਗੀ ਚੀਜ਼ ਪਾਵਾਂਗੇ ਚੰਗਾ ਨਤੀਜਾ ਨਿਕਲੂਗਾ ਬਾਈ।
ਪਲੀ ਵੀ ਦੇਖ। ਹਾਂ, ਬੰਦੇ ਕਾ ਐ ਕਿ ਆਪਣਾ ਮਜਬੂਰੀ 'ਚ ਵੇਚੀਆਂ, ਵੇਚਣੀਆਂ ਨਹੀਂ ਸੀ।
ਹੂੰ, ਲੈ। ਹੂੰ, ਸਹੀ ਗੱਲ ਆ।
ਬਾਕੀ ਦੱਸਦੀਆਂ ਵੀ ਆ ਵੀ ਸੱਚਮੁੱਚ ਮਜਬੂਰੀ 'ਚ ਵੇਚੀਆਂ ਵਾਂ ਬੱਸੀਆਂ।
ਫੇਸ ਬੋਦੀ ਬਾਦੀ ਪੂਰੀ ਚੰਗੀ, ਪ੍ਰਿੰਟ ਪ੍ਰਿੰਟ ਇੱਕ ਨੰਬਰ, ਝੋਲੀ ਬਾਈ ਗੱਬਣ ਵਾਲੀ ਹਨਾ, ਝੋਲੀ ਤਾਂ ਕਮਾਲ ਆ ਬਾਈ।
ਮਾ ਯਾਰ ਡਾਕਟਰ ਝੋਲੀ ਨਾ ਮਾਰੀ ਬੰਨ ਕੇ ਨਾ ਦੇਖੋ ਝੋਲੀ ਮਾੜੀ ਫੜੀ
ਲੈ ਵਲ ਬਾਈ ਪੂਰੇ।
ਹੂੰ ਠੰਡੀ ਵੀ ਬਾਹਲੀ ਆ, ਸੁਭਾਅ ਵੀ ਬਾਹਲਾ ਠੰਡਾ।
ਹੂੰ, ਇੰਨੀ ਕੂਨੀ ਬੱਸੀ। ਮੈਂ ਦੇਖੀ ਟਕਾ ਕੇ ਦਿਖਾ ਯਾਰ ਝੋਲੀ, ਲੈ ਲੈ ਕਰਮਾ ਜਾਂ ਥਣ ਲੱਗਿਆ ਯਾਰ, ਦੇਖ ਲੈ
ਕਿਆ ਬਾਤ ਹੈ ਯਾਰ, ਜਮਾ ਗੱਭਣ ਵਾਲੀ ਝੋਲੀ ਆ। ਹੂੰ ਕਿਆ ਬਾਤ ਹੈ।
ਜਮਾ ਦਾ ਬਾਈ ਕੂਨੀ ਬੱਸੀ ਡਾਕਟਰ ਦੇ ਚੰਗੀ।
ਹੂੰ ਲੈ ਪੂਛ ਚੱਕ ਕੇ ਖੜ ਜਾਂਦੀ ਹੈ ਕਰਮਾਂ ਵਾਲੀ।
ਮਾ ਦੇ ਯਾਰ ਕਿਵੇਂ ਮਰਜੀ ਪਲੋਸੀ ਆ ਯਾਰ, ਇੰਨਾ ਸਿਆਣੀ ਬੱਸੀ ਜਿਆਦੇ।
ਹੂੰ ਸਹੀ ਗੱਲ ਆ ਬਾਈ, ਜਮਾ ਡਾਇਮੰਡ ਪੀਸ ਆ ਨਾ।
ਹਾਂ, ਡੈਮਡ ਪੀਸ ਆ ਦੇਖ, ਨਾ ਨੱਕ ਨੂੰ ਦਿਖਾ ਲੈ ਕੀ ਚੀਜ਼ਾਂ ਯਾਰ।
ਲੈ ਜਿੰਨਾ ਬੋਲ ਇਹਦੇ ਬਾਰੇ ਉਹਨਾਂ ਥੋੜਾ ਯਾਰ। ਕਿਆ ਬਾਤ ਆ, ਸੁਭਾਅ ਹੀ ਬੜਾ ਠੰਡਾ ਯਾਰ ਕਰਮਾਂ ਦਾ ਨਾ।
ਮਾ ਬਾਹਲਾ ਠੰਡਾ ਸੁਭਾਅ ਡਾਕਟਰ, ਇਹ ਜੀ ਬੱਸੀ ਕਦੋਂ ਤਿਆਰ ਹੋ ਗਈ ਨਾ ਫਿਰ ਮੁੱਲ ਪੈਂਦਾ ਇਹ ਚੀਜ਼ਾਂ ਦਾ।
ਹੂੰ ਹੂੰ ਸਹੀ ਗੱਲ ਆ ਬਾਈ। ਜਿਵੇਂ
ਸਾਲ ਦੀ ਬੱਸੀ ਐਡੀ ਹੋਵੇ ਕੋਈ ਬੰਦਾ ਆਪਾਂ ਮੰਨ ਜਾਂਗੇ, ਆਪਣੇ ਕੋਲੇ ਵੀ ਨਹੀਂ ਤਿਆਰ ਹੁੰਦੀਆਂ, ਆਪਦੇ ਫਾਰਮ 'ਚ ਵੀ ਤਿਆਰ ਹੁੰਦੇ ਆ, ਪੂਰੀ ਸੇਵਾ ਰੱਖਦੇ ਆ।
ਹੂੰ ਸਹੀ ਗੱਲ ਆ ਬਾਈ,
ਆਪਣੇ ਨੂੰ ਬੰਦਾ ਸਿਰਾ ਕਰੀ ਬੈਠਾ ਸੀ।
ਸਿਰਾ ਕਰੀ ਬੈਠਾ ਸੀਗਾ।
ਹੂੰ, ਤਾਂ ਤੇ ਚੌੜੀ ਚੂੜੀ ਦਿਖਾ ਲੈ, ਮੱਲਾਂ ਵਰਗੀ ਬੱਸੀ ਹੈ।
ਹਾਂ ਪੁਲੀ ਵੀ ਬਹੁਤ। ਲੈ ਕਿਆ ਬਾਤ ਆ ਯਾਰ।
ਹਾਂ ਨਹੀਂ ਆ ਚੰਗਾ ਕੱਦ ਦੇਖ ਤੂੰ ਬੱਸੀ ਦਾ
ਹੁਣ ਜਿਵੇਂ ਆਹ ਬੱਚੀਆਂ ਨੇ ਗੱਭਣ ਹੈ, ਥੋੜਾ ਥੋੜਾ ਟਾਈਮ ਹੀ ਰਹਿੰਦਾਗਾ, ਦੁੱਗਣੇ ਰੁਪਈਏ ਕਰਨਗੀਆਂ, ਦੁੱਗਣਿਆਂ ਤੋਂ ਵੀ ਗਾਹਾਂ ਲੰਘਣਗੀਆਂ।
ਡਾਕਟਰ। ਚੜ੍ਹਦੇ ਸਿਆਲ ਸੂਣਾ, ਚੜ੍ਹਦੇ ਸਿਆਲ ਤੈਨੂੰ ਪਤਾ ਗਾਂ ਦੀ ਕੀਮਤ ਕੀ ਪੈਣੀ ਆ।
ਹਾਂ ਰੁੱਤ ਬਹੁਤ ਚੰਗੀ ਆਉਂਦੀ ਹੈ।
ਤੇ ਬਾਕੀ ਆਹ ਬੱਸੀ ਆਪਣੀ ਦੋ ਨੰਬਰ ਵਾਲੀ ਨੇ ਖੀਰੀ ਨੇ ਸੂ ਪੈਣਾ।
ਹੂੰ ਸਹੀ ਆ।
ਖੀਰੀ ਬੱਸੀ ਕਦੋਂ ਸੂੰਦੀ ਆ ਨਾ, ਉਹਦਾ ਰੇਟ ਹੀ ਲਹਿਦਾ ਹੁੰਦਾ ਉਦੋਂ, ਇਹ ਆਪਾਂ ਨੂੰ ਪਤਾ ਹੀ ਆ।
ਹੂੰ ਸਹੀ ਗੱਲ ਆ ਬਾਈ,
ਤੇ ਬਾਕੀ ਜਾਤ ਨਹੀਂ ਚੰਗੀ ਆ ਬੱਸੀ ਦੀ, ਹੱਦੋਂ ਪਰੇ ਆ।
ਹੱਦੋਂ ਪਰੇ ਆ।
ਹਾਂ
ਕੁਆਲਿਟੀ ਵਾਲੀ ਆ, ਕੁਆਲਿਟੀ ਮੈਟਰ ਕਰਦੀ ਆ ਬਾਈ ਹਨਾ।
ਡਾਕਟਰ, ਕੁਆਲਿਟੀ ਦਾ ਤਾਂ ਬਸ ਅੱਜ ਆਪਣੇ ਕੋਲ ਸਿਰੇ ਹੀ ਹੋਇਆ ਪਿਆ ਮਹਾਰਾਜ ਦੀ ਕਿਰਪਾ ਨਾਲ।
ਹੂੰ ਚੰਗੀ ਚੀਜ਼ ਤੇ ਰੁਪਈਏ ਲਾ ਲਾਂਗੇ, ਰੁਪਈਆ ਬੇਅਰਥ ਨਹੀਂ ਜਾਂਦਾ ਕਿ ਨਹੀਂ ਬਾਈ?
ਹੈਂ
ਮੈਂ ਰੁਪਈਏ ਖਰਾਬ ਨਹੀਂ ਹੁੰਦੇ ਚੰਗੀ ਚੀਜ਼ ਤੇ ਲਾਵਾਂਗੇ।
ਨਾ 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 ਡਾਕਟਰ, ਖਰਾਬ ਹੋਣੇ ਤਾਂ ਗੱਲ ਹੀ ਕੋਈ ਨਹੀਂ।
ਹੂੰ
ਬਾਕੀ ਆਹ ਬੱਸੀ ਦਾ ਕੱਦ ਦਿਖਾ ਦੇ, ਚਾਰ ਨੰਬਰ ਤੇ ਆ ਗਈ, ਪੂਰੇ ਦਸ ਮਹੀਨਿਆਂ ਦੀ, ਸਾਲ ਸੂਲ ਦੀ ਬੱਸੀ ਨਹੀਂ ਹਜੇ ਹੋਈ।
ਚਾਰ ਨੰਬਰ ਤੇ ਆ ਗਈ। ਕਿੰਨੀ ਉਮਰ ਇਹਦੀ? ਓਕੇ। ਹੂੰ
ਹਾਂ, ਕਿਤੇ ਨੂੰ ਸਾਲ ਦੀ ਹੋਣਾ ਇਹਨੇ ਟੀਕਾ ਤੁਹਾਨੂੰ ਲੈ ਲੈਣਾ।
ਸਹੀ ਗੱਲ ਆ ਬਾਈ।
ਹਾਂ ਤੇ ਬਾਕੀ ਥਣ ਦਿਖਾ ਬੱਸੀ ਦੀ, ਇੰਨੀ ਚੰਗੀ ਅੱਧੋਂ ਪਰੇ ਯਾਰ, ਚਾਰ ਥਣ ਲੈ ਗੁਲਾਬੀ।
ਲੈ ਚੌੜੀ ਚੂੜੀ ਪਿੱਛੇ ਫੁੱਲ, ਚਾਰ ਥਣ ਬਾਈ, ਕਿਆ ਬਾਤ, ਪੂਰੀ ਸਫਾਈ ਆ ਨਾ ਝੋਲੀ ਦੀ। ਲੈ ਪਿਛਾਂ ਤੋਂ ਪੁੜਾ ਪੁੜਾ ਚੈੱਕ ਕਰੋ, ਇੱਕ ਨੰਬਰ ਆ ਬਾਈ।
ਮਹਾ ਡਾਕਟਰ ਯਾਰ ਜਿੰਨੀਆਂ ਵੀ ਅੱਜ ਤਾਂ ਸਲਾਹ ਲਾਉਣ ਨੂੰ ਥੋੜੀਆਂ।
ਹੂੰ ਉਹਨੇ ਥੋੜੀਆਂ ਬਾਈ, ਜਿੰਨਾ ਮਰਜ਼ੀ ਬੋਲ ਲਾ ਉਹਨਾਂ ਥੋੜਾ ਕੱਟ ਕੁੱਟ ਦੇਖ ਫੇਸ ਤੇ ਹਨਾ।
ਹਾਂ, ਬਰੀਡ ਦਾ ਮੁੱਲ ਪੈਂਦਾ ਡਾਕਟਰ। ਹਾਂ ਮਹਾ ਤੂੰ ਕਿਸੇ ਪਾਸੋਂ ਬੱਸੀ ਹੱਥ ਧਰਾ ਜੇ ਗਾਂਢਿਆ, ਬੇਲ ਦਿਖਾਈ ਬੱਸੀ ਕਿੰਨੀ ਲੰਮੀ ਆ, ਬੇਲ ਦੇਖ ਤੂੰ।
ਬੋਦੀ ਬਾਦੀ ਨਾਸਾਂ ਨੂਸਾਂ ਗੁਲਾਬੀ ਫੁੱਲ। ਹੂੰ ਸਹੀ ਗੱਲ, ਚੀਜ਼ ਆ, ਚੀਜ਼ ਆ ਇੱਕ ਇੱਕ ਨਹੀਂ।
ਤੇ ਬੱਸੀ ਦਾ ਤੋਰਾ ਮੱਲਾਂ ਵਾਂਗੂ ਤੁਰਦੀ ਆ। ਡਾਕਟਰ ਅੱਜ ਤਾਂ ਬਹੁਤ ਸਿਰੇ ਦੀਆਂ ਬੱਸੀਆਂ ਆਪਣੇ ਕੋਲ, ਟਕਾ ਕੇ ਦਿਖਾ ਬਾਈ ਬਣ ਕੇ।
ਸਹੀ ਗੱਲ ਆ ਲੈ ਬਾਈ।
ਹਾਂ, ਗਾਹਕ ਦੀ ਰੂਹ ਖੁਸ਼ ਹੋਵੇ ਦੇਖ ਕੇ, ਦੇਖ ਖੜਨੀ ਬੱਸੀ ਦੀ।
ਹੂੰ ਖੜਨੀ ਖੁੜਨੀ ਚੈੱਕ ਕਰ, ਟੀਕੇ ਤੇ ਬਾਈ ਜਮਾ ਕਾਬਲ ਆ ਯਾਰ।
ਹਾਂ ਡਾਕਟਰ, ਦਸ ਮਹੀਨਿਆਂ ਦੀ ਬੱਸੀ ਆ, ਉਹ ਕਹਿੰਦਾ ਕੇਰਾਂ ਹੀਟ ਕੱਢ ਕੇ ਟੀਕਾ ਭਰਾਇਆ ਨਹੀਂ ਸੀ ਅਸੀਂ, ਵੀ ਛੋਟੀ ਆ।
ਠੀਕ ਆ।
ਹਾਂ ਤੇ ਬੱਸੀ ਚਾਹੇ ਹੁਣ ਟੀਕਾ ਭਰਾ ਲਾ, ਬੱਸੀ ਤਿਆਰ ਆ।
ਹੂੰ ਤਿਆਰ ਆ ਹੁਣ ਹਨਾ।
ਹਾਂ
ਸਹੀ ਗੱਲ ਆ, ਜਮਾ ਜੇ ਅੱਜ ਹੀਟ ਚ ਆਉਂਦੀ ਆ ਸੀਮਣ ਦੇ ਜਮਾ ਕਾਬਲ।
ਕਿਵੇਂ ਕਿਵੇਂ ਡਾਕਟਰ ਹੁਣ ਬੱਸੀ ਦੀ ਸਮਾਈ ਹੈ, ਜੇ ਐ ਮੂਹਰਲੇ ਬੰਦੇ ਨੇ ਰੱਖੀ, ਖੀਰੀ ਖੀਰੀ ਨੇ ਇਹਨੇ ਸੂਣਾ।
ਹੂੰ ਹੂੰ ਸੋਹਣਾ ਬਾਈ, ਗੇੜਾ ਦਵਾ ਦੇ ਇੱਕ। ਹਾਂ ਖੀਰੀ ਖੀਰੀ ਨੇ ਸੂ ਪੈਣਾ ਬਾਈ।
ਹਾਂ ਖੀਰੀ ਖੀਰੀ ਬੱਸੀ ਨੇ ਇਹਨੇ ਸੂਣਾ, ਗੇੜਾ ਖਵਾ।
ਸਹੀ ਗੱਲ ਆ ਬਾਈ ਦੀ, ਜੇ ਹੁਣ ਮਹੀਨੇ ਦੋ ਮਹੀਨੇ ਜਿਹਨੇ ਆਰਾਮ ਨਾਲ ਟੀਕਾ ਲਈ ਲੈਣਾਗਾ।
ਹਾਂ ਹਾਂ ਨਾ ਡਾਕਟਰ ਤਿਆਰ ਹੈ ਟੀਕੇ ਦੇ ਤਾਂ, ਚਾਹੇ ਟੀਕਾ ਤਾਂ ਹੁਣ ਭਰਾ ਲਾ।
ਤਿਆਰ ਆ, ਚਾਹੇ ਅੱਜ ਆ ਜੇ ਬਾਈ ਹੀਟ ਚ ਤਾਂ ਵੀ ਤਿਆਰ ਆ।
ਹਾਂ ਕੱਦ ਦੇਖ ਬੱਸੀ ਦਾ ਉਮਰ ਦੇ ਹਿਸਾਬ ਨਾਲ, ਜਿਵੇਂ ਦਸ ਮਹੀਨਿਆਂ ਦੀ ਬੱਸੀ ਆ, ਐਡਾ ਕੱਦ ਆਪਾਂ ਨੂੰ ਦਸ ਮਹੀਨੇ ਯਾਰ ਨਹੀਂ ਮਿਲਦਾ।
ਕੱਦ ਦੇਖ, ਉੱਤੋਂ ਪੱਧਰ ਦੇਖ, ਲੰਮੀ ਲੰਮੀ ਕਿੰਨੀ ਆ। ਨਹੀਂ ਮਿਲਦਾ ਬਾਈ।
ਹਾਂ ਤੇ ਦੰਦੋਂ ਹਜੇ ਭੋਰਾ ਵੀ ਵਿੱਥ ਨਹੀਂ, ਕੁਛ ਵੀ ਨਹੀਂ,
ਬਾਈ ਸੱਚੀ ਗੱਲ ਆ, ਇਹਦੇ ਬੱਚੇ ਨਹੀਂ ਮਿਲਦੇ, ਨਹੀਂ ਮਿਲਦੇ ਬਾਈ, ਜਿੰਨਾ ਮਰਜ਼ੀ ਜ਼ੋਰ ਲਾ ਲਾ।
ਨਹੀਂ ਮਿਲਦੇ ਡਾਕਟਰ। ਹਾਂ ਅੱਗੇ ਤੈਨੂੰ ਫੋਨ ਆਉਂਦੇ ਰਹਿੰਦੇ ਆ ਯਾਰ ਵੀ ਡਾਕਟਰ ਚੰਗੇ ਬੱਚੇ ਹੋਣ, ਗੁਲਾਬੀ ਨਾਸਿਆਂ ਵਾਲੇ ਹੋਣ, ਗੁਲਾਬੀ ਥਣ, ਉਹ ਚੀਜ਼ਾਂ ਆ ਗਈਆਂ ਆਪਣੇ ਕੋਲੇ।
ਹੂੰ ਹੂੰ ਜੇ ਕਿਤੇ ਸਹੀ ਗੱਲ ਆ ਬਾਈ।
ਹਾਂ, ਆਹ ਨਾੜਾਂ ਨਹੀਂ ਨਾ ਵਿੱਚ ਦੀ।
ਜੇ ਕਿਤੇ ਅਣੀ ਪੜਾਕੇ ਕੋਈ ਬੱਚਾ ਮਿਲ ਜੇ ਤਾਂ ਮੁੱਲ ਦੇਖ ਲੈ ਕੀ ਹੁੰਦਾ ਹਨਾ ਬਾਈ।
ਬਾਈ ਡਾਕਟਰ ਜੰਮਦੀ ਬੱਸੀ ਫਾਰਮ ਚ ਪੈਂਤੀ ਪੈਂਤੀ ਹਜ਼ਾਰ ਮੰਗੀ ਦਾ ਜੰਮਦੀ ਦਾ, ਸਮਝਦਾ ਗੱਲ?
ਹੂੰ, ਸਹੀ ਗੱਲ ਆ। ਹੂੰ,
ਉਹ ਚੀਜ਼ਾਂ ਹੁੰਦੀਆਂ ਕਿਵੇਂ ਇਹ ਬੱਸੀਆਂ।
ਸਹੀ ਗੱਲ ਆ ਬਾਈ।
ਹਾਂ, ਉਹ ਕੁਆਲਿਟੀ ਇੱਕ ਨੰਬਰ ਡਾਕਟਰ।
ਹੂੰ, ਕੁਆਲਿਟੀ ਆ ਨਾ। ਹੂੰ,
ਬਾਕੀ ਦੰਦ ਚੈੱਕ ਕਰਾ ਦੇ ਬੱਸੀ, ਕੱਦ ਵੱਡਾ।
ਸਹੀ ਗੱਲ।
ਕਈ ਵਾਰ ਬੰਦਾ ਅਗਲਾ ਕਹਿੰਦਾ ਪਤਾ ਨਹੀਂ ਝੂਠ ਮਾਰ ਕੇ ਵੇਚਦਾ, ਉਹ ਕੰਮ ਹੀ ਨਹੀਂ ਕਰਨਾ, ਅੱਗੇ ਵੀ ਨਹੀਂ ਕਰਿਆ ਕਿਤੇ।
ਹੂੰ, ਓਲਾ ਬਾਈ ਦੀ ਯਾਰ ਖਾਸੀਅਤ ਆ ਬਾਈ ਕਹਿੰਦਾ ਕਿਸੇ ਚੀਜ਼ ਦਾ ਪੋਲਾ ਨਹੀਂ ਰੱਖਣਾ, ਠੀਕ ਹੈ।
ਆ ਜਾ ਤੈਨੂੰ ਦੰਦ ਦਿਖਾਉਣਾ ਮੈਂ। ਇਹ ਨਾ ਨਾ ਆਹ ਦੇਖ ਤੂੰ, ਨਾਸਾਂ ਦਿਖਾ ਯਾਰ, ਲੈ ਐ ਪੰਗਾ ਸਹੀ ਯਾਰ ਗਾਂ।
ਗੁਲਾਬੀ ਜਮਾ ਛੋਟੀ ਜੀ ਨਾਸ ਆ ਨਾ। ਹਾਂ, ਲੈ ਬਾਕੀ ਦੰਦ ਜ਼ਰੂਰ ਚੈੱਕ ਕਰਾਉਣਾ।
ਦੰਦ ਜ਼ਰੂਰ ਚੈੱਕ ਕਰਾਵਾਂਗੇ ਆਪਾਂ, ਉਹ ਕੰਮ ਹੀ ਨਹੀਂ ਕਰਨਾ ਲੋਕਾਂ ਨੂੰ ਵੀ ਖੀਰੀ ਆ।
ਕਿਆ ਬਾਤ, ਜਮਾ ਖੀਰੀ ਆ ਬਾਈ। ਹੂੰ, ਸਹੀ ਗੱਲ ਆ ਬਾਈ, ਹਜੇ ਤਾਂ ਬੱਚਾ ਹੀ ਆ ਨਾ ਫਿਰ, ਉਮਰ ਬਹੁਤ ਛੋਟੀ ਆ।
ਵਿੱਚ ਦੀ ਵੀ ਬਾਈ ਢਾਈ ਨੂੰ ਕੋਈ ਪਾਉਂਦੀ ਹਜੇ। ਹਾਂ, ਦਸ ਮਹੀਨਿਆਂ ਦਾ ਬੱਚਾ।
ਹੂੰ, ਸਹੀ, ਕੱਦ ਫੁੱਲ ਆ, ਉਮਰ ਦੇ ਹਿਸਾਬ ਨਾਲ ਕੱਦ ਫੁੱਲ ਆ ਬਾਈ।
ਹਾਂ, ਕੱਦ ਦੇਖ, ਕੱਦ ਐਡਾ ਨਹੀਂ ਮਿਲਦਾ ਡਾਕਟਰ।
ਹੂੰ, ਠੀਕ।
ਹਾਂ, ਕੱਦ ਫੁੱਲ ਆ ਡਾਕਟਰ ਪੂਰਾ, ਨਜਾਇਜ਼ ਚੰਗਾ ਕੱਦ ਹੈ।
ਅੱਗੇ ਬਾਈ ਲਾਸਟ ਤੇ ਆ ਗਿਆ ਡਾਇਮੰਡ ਪੀਸ।
ਪੰਜ ਨੰਬਰ ਤੇ ਡਾਕਟਰ ਡਾਇਮੰਡ ਪੀਸ ਹੈ ਵੀ ਜਮਾ।
ਹਾਂ, ਸਹੀ ਗੱਲ ਬਾਈ, ਸਾਰੀਆਂ ਨੇ ਇੱਕ ਦੂਜੀ ਤੋਂ ਵੱਧ ਕੇ ਆ ਹਨਾ।
ਹਾਂ, ਮਹਾ ਵੱਧ ਕੇ ਹੀ ਆ ਡਾਕਟਰ ਅੱਜ ਦਾ ਕੰਮ ਆਪਣੇ ਕੋਲੇ।
ਹੂੰ, ਐ ਨਹੀਂ ਹੈਗਾ ਵੀ ਇੱਕ ਚੰਗੀ ਦੂਜੀ ਮਾੜੀ ਜਾਂ ਹਨਾ, ਇੱਕ ਵੀ ਨਹੀਂ ਮਾੜੀ।
ਨਾ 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 ਇੱਕ ਵੀ ਨਹੀਂ, ਨਾ ਨਾ ਇੱਕ ਵੀ ਨਹੀਂ ਮਾੜੀ।
ਲੈ ਚਾਰ ਕੱਲਾ ਕੱਲਾ ਥਣ ਜਿਵੇਂ ਮਿਣ ਕੇ ਲੈ ਲੈ ਫੇਸ ਦਿਖਾਉਂਦੇ ਆ, ਕੱਟ ਕੁੱਟ ਬਾਹਲਾ ਚੰਗਾ ਫੇਸ ਤੇ।
ਚਾਰ ਥਣ ਗੁਲਾਬੀ ਤੇ ਬਾਕੀ ਨਾਸਾਂ ਇਹਦੀਆਂ ਵੀ ਗੁਲਾਬੀ ਆ। ਹਾਂ, ਫੇਰ ਦਿਖਾ ਮੜਾ ਆ ਮਹਾ ਡਾਕਟਰ, ਬਾਹਲੇ ਨਜਾਇਜ਼ ਚੰਗੇ ਬੱਚੇ ਆ ਯਾਰ।
ਹੂੰ, ਲੈ ਬਿਊਟੀ ਚੈੱਕ ਕਰੋ ਕਰਮ ਵਾਲੀ ਦੀ ਬੋਦੀ ਬਾਤੀ ਪੂਰੀ ਚੰਗੀ।
ਫਾਰਮ ਵਾਲੇ ਬੱਚੇ ਨਾ ਕਿਵੇਂ ਅਗਲਾ ਕਹਿੰਦਾ ਫਾਰਮ ਵਾਲੇ ਬੱਚੇ ਉਹ ਆ ਇਹ
ਸਹੀ ਗੱਲ ਆ, ਅਸਲ ਚੀਜ਼ਾਂ ਨੇ ਬਾਈ।
ਅਸਲ ਚੀਜ਼ਾਂ।
ਹੂੰ,
ਦੇ ਕੋਈ ਦੁੱਪੜ ਪਾਣ ਨਹੀਂ ਐ ਆ ਯਾਦ ਭਾਵੇਂ ਇੱਕ ਨੰਬਰ ਬਰੀਕ ਦੇ ਬੱਚੀ ਧੱਕਾ ਕਰਦੀ ਆ ਫੜਨ ਵੇਲੇ ਵੀ ਨਾ, ਕੱਲ ਕਿਤੋਂ ਫੜ ਕੇ ਲਿਆਏ ਆਪਾਂ।
ਸਹੀ ਗੱਲ। ਹੂੰ, ਧੱਕਾ ਕਰਦੇ ਆ, ਪਲੀ ਵੀ ਵਾਲੀ ਆ ਨਾ।
ਇਹ ਖੁੱਲੀ ਸੀ ਬੱਚੀ ਨੇ, ਇਹਨੇ ਸੱਟ ਮਰਵਾ ਲਈ ਉਧਰ, ਝਰੀਟਾਂ ਜਾਂ ਮਰਵਾ ਗਈ ਲੱਤ ਤੇ, ਚਾਹੇ ਦਿਖਾ ਦੇ ਉਹ ਦਿਮਾਗ ਮੈਂ ਬੰਦਾ ਵਹਿਮ ਜਿਹਾ ਕਰ ਜਾਂਦਾ ਉਹ ਦੇਖ।
ਠੀਕ ਆ, ਠੀਕ ਆ। ਹੂੰ, ਸਹੀ ਗੱਲ ਆ, ਥੋੜਾ ਜਿਹਾ ਜਾਨ ਚ ਵਾਲੀ ਆ, ਮਾੜੀਆਂ ਝਰੀਟਾਂ ਹੀ ਲੱਗ।
ਹਾਂ, ਬੱਚੀ ਜਾਨ ਚ ਵਾਲੀ ਖਿੱਚ ਤੂੰ ਵਾਲੀ ਕਰਦੀ ਆ। ਹਾਂ ਹਾਂ ਹਾਂ, ਜਾਨ ਵਾਲੇ ਤੇ ਪਈ ਵੀ ਤਾਂ ਦੇਖ ਤੂੰ, ਦੇਖ
ਹੂੰ, ਜਾਨ ਵਾਲੀ ਆ ਨਾ ਬਾਈ ਚੀਜ਼। ਹੂੰ, ਲੈ ਧੱਕਾ ਕਰਦੀ ਆ।
ਧੱਕਾ ਕਰਦੀ ਆ।
ਹੂੰ, ਖੁਰਾਕ ਖਾਧੀ ਵੀ ਆ ਯਾਰ, ਬੋਲਦੀ ਆ ਖੁਰਾਕ।
ਖਰਾਕ ਖਾਦੀ ਵੇ ਡਾਕਟਰ ਦੇਖ। ਹਾਂ ਹਾਂ ਹਾਂ, ਬੱਚੇ ਚੰਗੇ ਹੀ ਵਾਲੇ ਆ ਡਾਕਟਰ।
ਹੂੰ, ਸਹੀ ਗੱਲ ਆ।
ਹੂੰ, ਦੇਖ ਇਹਨੇ ਵੀ ਕਿਤੇ ਨੂੰ ਸਾਲ ਦੀ ਹੋਣਾ ਉਦੋਂ ਟੀਕਾ ਲੈ ਜਾਣਾ।
ਲੈ ਬਿਊਟੀ ਚੈੱਕ ਲੈ, ਹੈਂ ਆਰਾਮ ਨਾਲ ਆਰਾਮ ਨਾਲ।
ਹਾਂ, ਦਸ ਮਹੀਨੇ ਹੋ ਗਈ ਇਹ ਵੀ ਤਲਿਆਰੇ ਦੀ ਬਾਹਲੀ ਔਲ ਕਰਦੀ ਐ।
ਸਹੀ ਗੱਲ ਆ। ਹੂੰ, ਥੋੜੀ ਮੰਨ। ਹਾਂ,
ਇਹਦੇ ਰੱਸਾ ਜਿਹਾ ਪਾਇਆ ਵਾ ਸੀ ਨਾ, ਰੱਸੇ ਦਾ ਕਰਕੇ ਹੁਣ ਤਲਿਆਰਾ ਪਾਤਾ ਆਪਾਂ ਉਹਦਾ ਕਰਕੇ ਕਰਦੀ ਆ।
ਓਕੇ ਬਾਈ। ਹੂੰ, ਖੜਨੀ ਖੁੜਨੀ ਫਰੰਟ ਫਰੰਟ ਝੋਲੀ ਦੰਦਾਂ ਚੋਂ ਖੀਰੀ।
ਹਾਂ, ਤੇ ਬਾਕੀ ਨਾ ਡਾਕਟਰ ਮਾੜੀ ਫੜ ਲੈਣ ਦੇ, ਮਗਰੋਂ ਮੜੀ ਜੀ ਪਿੱਛੋਂ ਦਿਖਾ ਇਹ ਬੱਸੀ ਸ਼ੈਟਿੰਗ ਦੇਖ ਬੱਸੀ ਦੀ ਕਿੰਨੀ ਚੰਗੀ ਹੈ, ਲੈ ਇੱਕ ਨੰਬਰ ਬੱਸੀ ਆ।
ਹੂੰ, ਚੌੜੀ ਚੂੜੀ ਤੇ ਕਿਆ ਬਾਤ ਆ, ਪੁੜਾ ਪੜਾ ਬਹੁਤ ਚੌੜਾ ਹਨਾ।
ਮਹਾ ਡਾਕਟਰ ਬੱਸੀ ਹੱਥ ਨਹੀਂ ਇਧਰੋਂ ਆਉਂਦੀ ਐ ਪਿਆ ਗੋਲੇ ਵਰਗੀ। ਆ ਜਾ ਦੰਦ ਚੈੱਕ ਕਰਾ ਦੇ ਬੱਸੀ ਦਾ, ਕੱਦ ਇਹਦਾ ਵੀ ਨਜਾਇਜ਼ ਵੱਡਾ।
ਹੂੰ, ਸਹੀ। ਹੂੰ, ਲੈ ਬਾਈ
ਹਾਂ, ਦਸ ਮਹੀਨਿਆਂ ਦੀ ਵੀ ਆ।
ਜਮਾ ਖੀਰੀ ਹੈ।
ਕਿਉਂ ਕੱਚੀ ਖੀਰੀ ਆ ਡਾਕਟਰ, ਇੱਕ ਤਾਂ ਊਂ ਹੁੰਦੀ ਆ ਖੀਰੀ, ਕੱਚੀ ਖੀਰੀ ਦੇ ਭੋਰਾ ਵੀ ਵਿੱਚ ਨਹੀਂ।
ਹੂੰ ਹੂੰ,
ਇਹ ਚੀਜ਼ਾਂ ਦਾ ਮੁੱਲ ਪੈਂਦਾ ਖਰਾਕ ਖਾਦੀ ਦਾ।
ਸਹੀ ਗੱਲ ਆ ਬਾਈ, ਇਹ ਚੀਜ਼ਾਂ ਦਾ ਮੁੱਲ ਪੈਂਦਾ। ਸਹੀ ਗੱਲ ਆ।
ਖੀਰੀਆਂ ਖੀਰੀਆਂ ਬੱਸੀਆਂ ਨੇ ਸੋਹਣਾ ਇਹਨਾਂ ਨੇ।
ਸੋਹਣਾ ਬਈ, ਆਰਾਮ ਨਾਲ ਸੂ ਪੈਣੀ ਆ ਹੁਣ, ਇਹ ਟੀਕੇ ਦੇ ਜਮਾ ਕਾਬਲ ਨੇ ਦੋਨੇ ਬੱਚੀਆਂ।
ਹਾਂ, ਜਮਾ ਕਾਵਲ ਡਾਕਟਰ ਬੱਸੀਆਂ ਦੁਨੀਆ ਦੇਖ ਲਾ, ਬੱਸੀ ਦੇਖ ਲਾ, ਕਾਵਲ ਆ ਯਾਰ।
ਹੂੰ, ਬਾਕੀ ਕੁਆਲਿਟੀ ਫੁੱਲ ਆ। ਹੂੰ, ਕੁਆਲਿਟੀ ਕਰਨੀ ਕੋਈ ਘਾਟ ਨਹੀਂ।
ਕੁਆਲਿਟੀ ਦਾ ਡਾਕਟਰ ਇਹ ਦੂਸਰਾ ਤਾਂ ਰੱਬ ਦਾ ਨਾਂ ਹੀ ਆ।
ਹੂੰ, ਸਹੀ ਗੱਲ, ਸਹੀ ਗੱਲ।
ਐਵੇਂ ਆਪਾਂ ਕਹੇ ਨੂੰ ਕੁਛ ਕਹਿ ਦਈਏ, ਇਹ ਦੂਸਰਾ ਬੱਸੀ ਨਹੀਂ ਛੇਤੀ ਆਉਂਦੀ।
ਹੂੰ,
ਆਪਾਂ ਵੀ ਮਾਲ ਇੰਨਾ ਵੇਚਤਾ, ਆਹ ਚੀਜ਼ ਆਪਣੇ ਕੋਲੇ ਪਹਿਲੀ ਵਾਰ ਆਈ ਹੈ ਮਹਾਰਾਜ ਦੀ ਕਿਰਪਾ ਨਾਲ।
ਸਹੀ ਗੱਲ, ਸਹੀ ਗੱਲ ਆ ਬਈ, ਸਹੀ ਗੱਲ।
ਹਾਂ, ਬੱਸੀਆਂ ਤੇਰੇ ਸਾਹਮਣੇ ਕਿੰਨੀਆਂ ਵੇਚਦੇ ਆਪਾਂ।
ਹੂੰ ਹੂੰ,
ਜਿਹੜਾ ਪ੍ਰਿੰਟ ਆ ਤੇ ਆਹ ਜਾਤ ਹੈ ਬਹੁਤ ਘੱਟ ਆਉਂਦੀ ਹੈ।
ਬਾਕੀ ਬਾਈ ਦੀ ਖਾਸੀਅਤ ਹੈ ਯਾਰ, ਬਾਈ ਕਹਿੰਦਾ ਲੁਕੋ ਆਪਾਂ ਕਿਸੇ ਗੱਲ ਦਾ ਨਹੀਂ ਰੱਖਣਾ, ਠੀਕ ਹੈ ਨੀ, ਨਾ ਰਿਕਾਰਡ ਦੱਸਣਾ ਆਪਾਂ, ਠੀਕ ਆ, ਉਹ ਅੱਗੇ ਸੇਵਾ ਦਾ।
ਨਾ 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 ਡਾਕਟਰ ਆਪਾਂ ਰੱਖਣਾ ਨਹੀਂ, ਨਾ ਨਾ ਰਿਕਾਰਡ ਤਾਂ ਆਪੇ ਇਹਨਾਂ ਨੇ ਦੱਸਣਾ ਕਰਮ ਵਾਲੀਆਂ ਨੇ,
ਹਾਂ ਵੀ ਆਪ ਬੱਚਾ ਮੂੰਹੋਂ ਬੋਲੇ, ਠੀਕ ਹੈ ਕਿ ਨਹੀਂ?
ਆਪੇ ਬੋਲੇ ਫੇਰ ਸਵਾਦ ਆਉਂਦਾ ਵੇਚਣ ਦਾ।
ਮੰਨ ਕੇ ਚੱਲ ਯਾਰ ਹੁਣ ਆਹ ਨਸਲ ਆ ਗਈ, ਇਹ ਬਰੀਡ ਆ, ਹਰ ਇੱਕ ਬੰਦਾ ਇਹਨੂੰ ਪਰਖ ਜੂਗਾ, ਠੀਕ ਹੈ, ਚਾਹੇ ਅਣਜਾਣ ਬੰਦਾ ਉਹ ਵੀ ਪਰਖ ਜੂਗਾ ਵੀ ਠੀਕ ਆ ਯਾਰ ਚੀਜ਼ ਹੈ ਇੱਕ, ਕਿ ਨਹੀਂ?
ਹਾਂ ਪਰਖ ਜੂ, ਕਿਸੇ ਨੂੰ ਵੀ ਬੋਲਣ ਦੀ ਲੋੜ ਨਹੀਂ ਹੁਣ, ਪਰਖ ਜੂਗਾ। ਹਾਂ ਚੀਜ਼ ਇੱਕ।
ਹਾਂ ਪਤਾ ਲੱਗਦਾ ਵੱਖਰੀ।
ਹੁਣ ਜੇ ਆਪਾਂ ਐਵੇਂ ਯਾਰ ਗੱਪ ਮਾਰੀ ਹੈਗੇ, ਆਪਾਂ ਕਿਉਂ ਮਾਰ ਗਏ?
ਹੂੰ
ਹੁਣ ਤੇ ਇਹਦਾ ਟੀਕੇ ਆ ਕਿਹੜੇ ਉਹਨਾਂ ਨੇ ਵੀ ਬੋਲਣਾ, ਤੇ ਕਿਹੜੀ ਦੁੱਧ ਦੀ ਡਿਮਾਂਡ ਇਹਨਾਂ ਉਹ ਵੀ ਆਪੇ ਇਹਨਾਂ ਨੇ ਦੱਸਣੀ ਆ।
ਹੂੰ ਦੱਸਣੀ ਹੈ।
ਆਪ ਨੂੰ ਪੈਂਤੀ ਲੀਟਰ ਕਹਿ ਕੇ ਤੇ ਨਾ ਬੱਸੀਆਂ ਪੈਂਤੀ ਲੀਟਰ ਕੱਢਣ ਯਾਰ, ਆਪਾਂ ਬੈਠੇ ਆ।
ਹੂੰ ਸਹੀ ਗੱਲ ਆ ਬਾਈ।
ਸਮਝ ਗਿਆ ਗੱਲ? ਪੈਂਤੀ ਲੀਟਰ ਕੋਈ ਮਿਹਣੇ ਨੇੜੀਆਂ ਬੱਸੀਆਂ ਡਾਕਟਰ।
ਹਾਂ ਬਾਈ ਦਾ ਬਈ ਫਾਰਮ ਇੱਧਰਲੀ ਸਾਈਡ ਆ ਤੇ ਬਾਈ ਦਾ ਸੈੱਟ ਪਾਇਆ ਵਾ, ਪੂਰੀ ਪਰਖ ਆ ਬਾਈ ਨੂੰ ਹਨਾ।
ਹਾਂ
ਇੱਕ ਤਾਂ ਐ ਹੁੰਦਾ ਵੀ
ਪਰਖ ਕਰਕੇ ਡਾਕਟਰ ਤੂੰ ਐਂ ਦੱਸ ਯਾਰ, ਆਪਾਂ ਮੂੰਹੋਂ ਮੰਗ ਮੈਂ ਪੈਸੇ ਦੇ ਕੇ ਆਉਨੇ ਆ।
ਹੂੰ ਸਹੀ ਗੱਲ ਆ।
ਸਮਝ ਗਿਆ ਗੱਲ? ਇਹੋ ਜਿਹੇ ਫੇਸ ਵਾਲੀਆਂ ਬੱਸੀਆਂ ਮਿਲਦੀਆਂ, ਇੱਕ ਨੰਬਰ ਬੱਸੀ ਹੈ, ਚੜ੍ਹਦੀ ਤੋਂ ਚੜ੍ਹਦੀ ਹੈ।
ਹੂੰ ਸਹੀ ਗੱਲ ਆ। ਕਿਸੇ ਬਾਕੀ ਮੁੱਲ ਬਾਈ ਜਾਇਜ਼ ਹੀ ਹੋਣਗੇ ਹਨਾ।
ਡਾਕਟਰ ਮੁੱਲ ਜਮਾ ਜਾਇਜ਼ ਹੋਊ ਉਹ ਬਰੀਡ ਦੇ ਹਿਸਾਬ ਨਾਲ ਤੇ ਬੱਸੀਆਂ ਦੇ ਹਿਸਾਬ ਨਾਲ, ਠੀਕ ਆ।
ਠੀਕ ਆ ਠੀਕ ਆ। ਹੂੰ ਠੀਕ ਆ।
ਹੁਣ ਤੈਨੂੰ ਵੀ ਪਤਾ ਜੇ ਜੰਮਦੀ ਬੱਸੀ ਫਾਰਮ ਚੋਂ ਲੈਣੀ ਆਪਾਂ ਤੀਹ ਪੈਂਤੀ ਹਜ਼ਾਰ ਤੋਂ ਘੱਟ ਕੋਈ ਨਹੀਂ ਦਿੰਦਾ, ਦਿੰਦਾ ਨਹੀਂ ਨਾ, ਇਹਨਾਂ ਨਾਲ ਹੀ ਬਰੀਡ ਹੋਵੇ।
ਹੂੰ ਨਹੀਂ ਮਿਲਦੀ ਬਾਈ, ਸਹੀ ਗੱਲ, ਨਹੀਂ ਦਿੰਦੀ। ਹੂੰ
ਹੁਣ ਇਹ ਕਿਹੜੀ ਬਰੀਡ ਆ, ਜਮਾ ਇੱਕ ਨੰਬਰ ਆ ਡਾਕਟਰ। ਮੁੱਲ ਆਪਾਂ ਨਾ ਕਰਾਂਗੇ ਫੋਨ ਤੇ ਕਰਾਂਗੇ ਜੈ ਬਰੀਡ ਦੇ ਹਿਸਾਬ ਨਾਲ ਖੀਰੀਆਂ ਬੱਸੀਆਂ ਆਪਾਂ ਕੱਲੀ ਕੱਲੀ ਦੇ ਦੰਦ ਚੈੱਕ ਕਰਾ ਦੇ, ਤੇ ਐਡੇ ਕੱਦ ਦੇਖ ਲਾ ਤੂੰ, ਪੰਜ ਪੰਜ ਸਾਢੇ ਪੰਜ ਪੰਜ ਫੁੱਟ ਦੇ ਕੱਦ ਬੱਸੀਆਂ ਦੇ ਹੈਗੇ ਆ, ਪੰਜ ਪੰਜ ਫੁੱਟ ਦੇ ਆ ਬੱਸੀਆਂ ਦੇ।
ਹੂੰ ਸਹੀ ਆ। ਠੀਕ ਆ ਬਾਈ। ਹੂੰ ਸਹੀ ਹੈ ਬਾਈ। ਕੱਦ ਦੇਖ ਲੈ ਬਾਈ, ਸਹੀ ਗੱਲ ਆ ਬਾਈ। ਇੰਨਾ ਕੁ ਤਾਂ ਯਾਰ ਮੰਨ ਕੇ ਚੱਲ ਖਰਚਾ ਵੀ ਖਾ ਜਾਂਦੀ ਆ ਨਾ ਫਿਰ ਇੰਨੀ ਚੀਜ਼, ਖੀਰਾ ਬੱਚਾ ਐਡਾ ਤਿਆਰ ਹੋਣਾ ਕਿ ਨਹੀਂ।
ਇਹਦਾ ਡਾਕਟਰ ਹੋਣਾ ਮੰਨ ਲਾ ਕਿਹੜੇ ਬੰਦੇ ਨੇ ਵੇਚੀਆਂ। ਇੱਕ ਹੋਰ ਤੈਨੂੰ ਦੱਸਦੇ ਆਪਾਂ ਹੁਣ ਬੱਸੀਆਂ ਘਰੇ ਪਾਲਦੇ ਆ, ਜਿਹੜੇ ਬੰਦੇ ਨੇ ਵੇਚੀਆਂ ਉਹਨੇ ਐ ਮੰਨ ਵੀ ਇਹਨਾਂ ਚੋਂ ਨਫਾ ਨਹੀਂ ਲਿਆ, ਉਹਨਾਂ ਦੇ ਉਹਨਾਂ ਦੀ ਖੁਰਾਕ ਦੇ ਪੈਸੇ ਲਏ ਆਪਾਂ ਤੋਂ।
ਹੂੰ ਨਫਾ ਨਹੀਂ ਲਿਆ, ਸਹੀ ਗੱਲ ਆ।
ਹਾਂ ਇਹ ਖੁਰਾਕ ਦੇ ਪੈਸੇ ਨਫਾ ਤਾਂ ਨਾ ਚੋਦੋਂ ਹੁੰਦਾ ਕਦੋਂ ਬੰਦਾ ਦੁੱਧ ਤੇ ਲਾ ਕੇ ਉਹਨਾਂ ਨੂੰ ਪਾਲ ਕੇ ਗਾਹਾਂ ਵੇਚਦਾ।
ਹੂੰ ਸਹੀ ਗੱਲ ਆ।
ਅਜੇ ਛੋਟੀਆਂ ਤਾਂ ਇਹ ਖਾਂਦੀਆਂ ਹੀ, ਹੁਣ ਆਪਣੀਆਂ ਬੱਸੀਆਂ ਘਰੇ ਖਾਂਦੀਆਂ ਕਿਹੜੀ ਖੁਰਾਕ, ਸਾਨੂੰ ਪਤਾ ਇੱਕ ਲੱਖ ਵੀਹ ਹਜ਼ਾਰ ਰੁਪਇਆ ਬੱਸੀ ਖਾ ਜਾਂਦੀ ਆ ਤਿਆਰ ਹੋਣ ਤੇ ਜਰਮ ਲੈ ਕੇ।
ਹੂੰ ਖਾ ਜਾਂਦੀ ਆ, ਸਹੀ ਗੱਲ ਆ।
ਹੁਣ ਆਹ ਬੱਸੀਆਂ ਦੇਖ ਲੈ ਤੂੰ, ਹੁਣ ਇੰਨੀਆਂ ਚੌੜੀਆਂ ਬੱਸੀਆਂ ਤੇ ਯਾਰ ਸਮਝਾਂ ਆਵਾਂ ਡਾਕਟਰ, ਇਹੋ ਜਿਹੀਆਂ ਝੋਲੀਆਂ ਹੈ, ਮੁੱਲ ਆ ਕੋਈ ਆ ਬੱਸੀਆਂ ਦਾ ਦੇਖ ਲੈ ਯਾਰ, ਚੰਗਾ ਬੱਸੀਆਂ, ਬਾਕੀ ਹੱਥ ਫੇਰ ਲਾ ਪੂਛ ਚੱਕਦੀਆਂ ਐਨ ਵੀ ਟੀਟਣੇ ਮਾਰੀ ਜਾਣਗਾ ਯਾਰ ਕਿ ਨਹੀਂ।
ਹੂੰ ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ। ਹੂੰ ਹੂੰ ਸਹੀ ਗੱਲ ਆ ਬਾਈ। ਹੂੰ ਧੰਨਵਾਦ।
ਮੁੱਲ ਜਾਇਜ਼ ਕਰਾਂਗੇ ਡਾਕਟਰ, ਫੋਨ ਤੇ ਹੀ ਕਰਾਂਗੇ ਆਪਾਂ।
ਓਕੇ ਬਾਈ।
ਹਾਂ ਕੱਲੀ ਕੱਲੀ ਦਾ ਪੁੱਛ ਲੈ, ਜੇ ਇਕੱਠੀਆਂ ਲੈਣੀਆਂ ਕਿਸੇ ਨੇ ਵੱਧ ਮਾਨਤਾਨ ਹੋ ਜੂ, ਠੀਕ ਆ।
ਠੀਕ ਆ। ਓਕੇ ਬਾਈ, ਠੀਕ ਹੈ।
ਹਾਂ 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 ਠੀਕ ਆ।